ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਕੱਟੇ ਵਿਖਾਉਣੇ ਜਿਹੜੇ ਬਹੁਤ ਚੰਗੇ ਆ। ਚੈੱਕ ਕਰ ਸਕਦੇ ਬਣਾਵਟ, ਦੋਵੇਂ ਜਿਹੜੇ ਚੜ੍ਹਦੀ ਜਵਾਨੀ ਵਾਲੇ ਮਾਲੀ ਆ। ਦੇਖੋ ਹੁਣ ਤੁਹਾਡੇ ਸਾਹਮਣੇ ਆ ਦੋ ਬਲੱਡ ਲਾਈਨਾਂ, ਇੱਕ ਤਾਂ ਹੈਗੀ ਆ ਫਿਰੋਜ਼ਪੁਰ ਦੀ ਤੇ ਇੱਕ ਪੱਟੀ ਅੰਮ੍ਰਿਤਸਰ ਲਾਈਨ ਦੀ ਆ। ਚੈੱਕ ਕਰ ਸਕਦੇ ਆ ਤੁਸੀਂ ਮਾਲੀ ਜਿਹੜੇ, ਬਣਾਵਟ ਚੈੱਕ ਕਰੋ ਇਹਨਾਂ ਦੀ, ਪਿੱਠ ਪੁੜੇ ਸਾਫ਼ ਆ, ਕੁਆਲਿਟੀ ਚੈੱਕ ਕਰ ਸਕਦੇ ਮਾਲੀਆਂ ਦੇ ਵਿੱਚ ਤੁਸੀਂ, ਦੋਵਾਂ ਦੀ ਚੰਗੀ ਕੁਆਲਿਟੀ ਆ, ਤੁਹਾਡੇ ਸਾਹਮਣੇ ਆ। ਰੋਲ ਪੋਲ ਦਾ ਬਹੁਤ ਚੰਗਾ ਮਾਲੀ, ਲਬੋਚੜ ਮਾਲੀ ਆ ਦੋਵੇਂ। ਗਾਂਹ ਆਉਣ ਵਾਲੇ ਟਾਈਮ 'ਚ ਇਹ ਚੰਗਾ ਰੰਗ ਬੰਨਣਗੇ। ਕੁਆਲਿਟੀ ਤੁਸੀਂ ਦੇਖ ਸਕਦੇ ਆ ਦੋਵਾਂ ਦੇ ਵਿੱਚ, ਟੈਸਟੀਕਲ ਬਣਤਰ ਚੈੱਕ ਕਰ ਸਕਦੇ ਆ, ਪਿੱਠ ਪੁੜੇ ਦੇ ਵੇਖ ਸਕਦੇ ਆ, ਕੁਆਲਿਟੀ ਦੇਖੋ ਇਹਨਾਂ ਦੇ ਵਿੱਚ। ਹੁਪ ਹੁਪ। ਚੈੱਕ ਕਰੋ ਜਿਹੜਾ ਇਹਨਾਂ ਮਾਲੀਆਂ ਨੂੰ, ਇਹ ਚੰਗੇ ਯਾਨੀ ਕਿ ਕੱਟੇ ਆ, ਬਹੁਤ ਸ਼ਾਨਦਾਰ ਵਧੀਆ ਕੁਆਲਿਟੀ ਦੇ ਦੋਵੇਂ ਮਾਲੀ ਤੁਸੀਂ ਦੇਖ ਸਕਦੇ ਆ ਬਰਾਬਰ। ਦੋਵਾਂ ਦੀ ਕੁਆਲਿਟੀ ਦੇਖੋ, ਪਿੱਠ ਪੁੜੇ ਦੇਖੋ ਦੋਵਾਂ ਦੇ, ਚੰਗੇ ਇਹ ਮਾਲੀ। ਤੇ ਨਾਲ ਇੱਕ ਕੁਆਲਿਟੀ ਦੇਖੋ ਝੋਟਿਆਂ ਦੋਵਾਂ ਦੇ ਵਿੱਚ, ਸਿੰਗ ਸੁੰਗ ਬਹੁਤ ਸੋਹਣੇ ਆ। ਹੋਰ ਵੀ ਪਸ਼ੂ ਚੰਗੇ ਚਰਾਈ ਤੇ ਚੱਲਣ ਡਏ ਇੱਥੇ, ਕੁਆਲਿਟੀ ਦੇਖ ਸਕਦੇ ਆ ਪਸ਼ੂਆਂ ਦੇ ਵਿੱਚ ਚੰਗੇ। ਇੱਕ ਮਾਲੀ ਥੋੜ੍ਹਾ ਜਿਹਾ ਉਧਰ ਪਰਲੀ ਸਾਈਡ ਫਿਰਦਾ ਆ। ਤਿੰਨ ਝੋਟੇ ਆ ਇਹਨਾਂ ਪਸ਼ੂਆਂ ਦੇ ਵਿੱਚ ਚੰਗੇ ਆ। ਇੱਕ ਆ ਜਾਂਦਾ ਪਿਆ, ਦੇਖ ਸਕਦੇ ਆ ਤੁਸੀਂ। ਤੇ ਚੈੱਕ ਕਰੋ, ਬਹੁਤ ਸੋਹਣਾ ਕੱਟਾ ਲੱਗਿਆ ਜਿਹੜਾ। ਤੇ ਦੇਖ ਸਕਦੇ ਆ ਤੁਸੀਂ ਇਹਨੂੰ, ਆਉਣ ਵਾਲੇ ਟਾਈਮ 'ਚ ਇਹ ਵੀ ਕੋਈ ਚੰਗੀ ਕਮਾਲ ਕਰੂਗਾ, ਬਲੱਡ ਲਾਈਨ ਬਹੁਤ ਸਟਰੋਂਗ ਆ। ਤੇ ਚੈੱਕ ਕਰ ਸਕਦੇ ਤੁਸੀਂ ਹੋਰ ਵੀ ਜਾਨਵਰ ਤੇ ਮਾਲ ਹੋਰ ਵੀ ਵੇਖੋ ਤੁਸੀਂ। ਹੈਲੋ, ਆ ਜਾ, ਉਹ ਵੀ ਦੇਖੋ। ਤੇ ਚੰਗੇ ਯਾਨੀ ਕਿ ਬੱਚੇ ਕੁਆਲਿਟੀ ਦੇ ਦੇਖ ਸਕਦੇ ਆ ਇਹਨਾਂ ਦੇ ਵਿੱਚ ਜਾਨਵਰਾਂ 'ਚ। ਹਾਂਜੀ, ਕੀ ਹਾਲ ਆ ਭਰਾ ਜੀ?
ਵਧੀਆ ਮਹਾਰਾਜ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ।
ਕਿਹੜਾ ਏਰੀਆ ਬਾਈ?
ਤਰਨ ਤਾਰਨ।
ਤਰਨ ਤੁਹਾਡਾ ਵੀਰੇ? ਇੱਕੋ ਹੀ?
ਤਰਨ, ਹਾਂਜੀ।
ਤਰਨ ਤਾਰਨ। ਨਾਮ ਕੀ ਤੇਰਾ?
ਸਫੀ।
ਸਫੀ। ਇਹ ਫਿਰ ਮਾਲੀ ਇੱਕ ਤਾਂ ਫਿਰੋਜ਼ਪੁਰ ਤੋਂ ਲਿਆਂਦਾ?
ਹਾਂਜੀ।
ਤੇ ਦੂਸਰਾ?
ਇੱਕ ਪੱਟੀ ਤੋਂ।
ਇੱਕ ਪੱਟੀ ਤੋਂ।
ਹਾਂਜੀ, ਉੱਥੋਂ ਸਾਨ੍ਹ ਲਿਆਂਦੇ, ਉਹਦਾ ਕੱਟਾ ਜੀ।
ਅੱਛਾ, ਇਹ ਜੇ ਸਾਨ੍ਹ ਲਿਆਂਦੇ ਸੀ ਤੇ ਇੱਕ ਦੁੱਧ ਚੁੰਘਦਾ ਲਿਆਂਦਾ ਹੈ?
ਹਾਂਜੀ, ਆ ਬੱਚਾ ਲਿਆਂਦੇ ਸੀ।
ਠੀਕ ਹੈ ਜੀ। ਤੇ ਇਹਨਾਂ ਦੀਆਂ ਮਾਵਾਂ ਮੂਵਾਂ ਥੱਲੇ ਦੁੱਧ ਚੰਗਾ?
ਤੇ ਵਧੀਆ ਸੀ, ਜਿਹੜੀ ਉਹਨੇ ਨਾਮ ਲਿਆਂਦਾ, ਜਿਹੜੀ ਅੱਗੇ ਆ, ਉਹ ਚੋਂ ਕੱਟਿਆ ਨੇ।
ਠੀਕ ਆ।
ਹਾਂਜੀ, ਤੇ ਇਹਦੇ ਥੱਲੇ ਵੀ 20 ਕੁ ਲੀਟਰ ਹੈਗਾ ਸੀ ਮੱਝ ਥੱਲੇ ਦੁੱਧ।
ਅੱਛਾ, ਇੱਕ ਤੇਰੇ ਕੋਲ ਮਾਲੀ ਸੀ ਸਰਦੂਲਗੜ੍ਹ ਲਾਈਨ ਦਾ?
ਹਾਂਜੀ।
ਜਿਹੜਾ ਉਧਰੋਂ ਹਨਾ? ਤੇ ਉਹ ਜਿਹੜਾ ਮਾਲੀ ਉਹ ਕਿੱਧਰ ਗਿਆ ਚਲਾ?
ਉਹ ਰਾਜਪੁਰੇ ਗਿਆ।
ਰਾਜਪੁਰੇ ਗਿਆ ਚਲਾ। ਸੂਣੀ ਬਹੁਤ ਚੰਗੀ ਸੀ ਮਾਲੀ।
ਬਹੁਤ ਚੰਗੀ ਆਵੇ, ਉਹਦੇ ਬੱਚਾ ਦੇਖ ਲੈ, ਕੱਟਾ ਦੇ ਉਹਦੇ।
ਬੱਚੇ। ਇੱਕ ਆਹ ਕੱਟਾ।
ਜੀ, ਤੇ ਇੱਕ ਉਹ ਕੱਟੀ।
ਇੱਕ ਆਹ ਕੱਟੀ ਸਾਹਮਣੇ ਟੇਢੇ ਕੱਟ ਵਾਲੀ।
ਦੋ ਕੱਟੀਆਂ ਉਹ ਵਧੀਆ, ਉਹ ਦੇਖ ਉੱਧਰ।
ਅੱਛਾ।
ਮੱਝਾਂ 'ਚ।
ਉਹ ਸਾਹਮਣੇ ਜਿਹੜੇ ਜਾਨਵਰ ਫਿਰਦੇ ਹਨਾ। ਤੇ ਉਹ ਮਾਲੀ ਕਿਹੜੀ ਬਲਾ, ਉਹ ਕਿਹੜੀ ਲਾਈਨ ਦਾ ਉਹ?
ਉਹ ਵੀ ਨੀਲੀ ਦਾ ਹੀ ਆ ਜੀ।
ਉਹ ਕਿੱਥੇ, ਕਿਹੜੇ ਸਾਹਨ ਦਾ, ਕਿਹੜੇ
ਉਹ ਆਪਣੀ ਮੱਝ ਦਾ ਹੀ, ਸਾਡੇ ਕੋਲ ਹੈਗਾ ਸੀ ਇੱਕ ਮਾਲ।
ਅੱਛਾ, ਪੁਰਾਣੇ ਮਾਲੀ ਦਾ ਸੀ, ਹੈਂ? ਠੀਕ ਆ। ਆਹ ਬੱਚੇ ਉਹ ਜਿਹੜੇ ਆ ਗਏ ਦੂਸਰੇ ਹਨਾ। ਤੇ ਇਸ ਟਾਈਮ ਕਿੰਨੇ ਕੁ ਜਾਨਵਰ ਸੂਣ ਵਾਲੇ ਜਾਂ?
ਆ ਬਸ ਸਾਰੀਆਂ ਸੂਣ ਵਾਲੀਆਂ ਹੀ ਆ।
ਹੁਣ ਇਹ ਜਿਹੜੇ ਕੱਟੇ ਮੱਝਾਂ ਲਾਉਣ ਲੱਗ ਗਏ?
ਹਾਂਜੀ, ਇੱਕ ਲਾਉਂਦਾ ਵਾ।
ਇੱਕ ਲਾਉਂਦਾ, ਕਿਹੜਾ ਲਾਉਂਦਾ ਜਿਹੜਾ?
ਉਹ ਜਿਹੜਾ ਅੱਗੇ ਆ।
ਜਿਹੜਾ ਫਿਰੋਜ਼ਪੁਰ ਵਾਲਾ ਕਿ ਦੂਜਾ?
ਫਿਰੋਜ਼ਪੁਰ ਵਾਲਾ।
ਅੱਛਾ, ਉਹ ਲਾਉਣ ਲੱਗ ਗਿਆ ਹੈ।
ਉਹ ਲਾਉਂਦਾ।
ਠੀਕ ਆ। ਤੇ ਇਹਨਾਂ ਦੇ ਜਿਹੜਾ ਮਾਲੀ ਤੇਰਾ ਪੁਰਾਣਾ ਮਾਲੀ ਸੀ ਜਿਹਦਾ ਕੱਟਾ ਉਹ?
ਹਾਂਜੀ।
ਘਰ ਵਾਲੇ ਚ ਉਹਦੀਆਂ ਕੋਈ ਝੋਟੀਆਂ ਝਾਟੀਆਂ ਸੂਈਆਂ?
ਹੈਗੀਆਂ।
ਚੰਗੀਆਂ ਸੂਈਆਂ ਝੋਟੀਆਂ?
ਹਾਂ, ਦੁੱਧ ਦੱਧ ਨੂੰ ਚੰਗੀਆਂ, ਵੇਖਣ ਨੂੰ ਹਿਸਾਬ ਦੀਆਂ ਤੇ ਦੁੱਧ ਚੰਗਾ।
ਅੱਛਾ, ਦੁੱਧ ਨੂੰ ਚੰਗਾ ਹੈ, ਵੇਖਣ ਚ ਹਿਸਾਬ ਜੀ ਦੀਆਂ।
ਹਾਂਜੀ।
ਤੇ ਇਹ ਜਿਹੜਾ ਉਹ ਤੂੰ ਮਾਲੀ ਵੇਚਿਆ, ਉਹਦੇ ਉਹ ਬੋਲੇ ਬਿੱਲੇ ਬੱਚੇ ਆਉਂਦੇ ਸੀ ਜਾਂ ਕਿੱਦਾਂ?
ਹਾਂ, ਰੰਗ ਬਰੰਗੇ, ਚਿੱਟੇ, ਬੱਲਲੇ, ਨੁਕਰੇ।
ਅੱਛਾ, ਤਿੰਨ ਤਰ੍ਹਾਂ ਦੇ ਸੂੰਦਾ ਸੀ, ਹੈਂ? ਕਾਲੀਆਂ ਮੱਝਾਂ ਤੇ ਵੀ ਚੰਗਾ ਸੂੰਦਾ ਸੀ?
ਮੈਂ ਨਾ ਪਿਓਰ ਹੀ।
ਠੀਕ।
ਆਹ ਦੇਖ ਸਕਦੇ ਤੁਸੀਂ ਕੱਟੀਆਂ, ਉਹ ਮੱਝਾਂ 'ਚ ਆ ਕੱਟੀਆਂ।
ਠੀਕ ਹੈ ਜੀ। ਤੇ ਇਹ ਹੁਣ ਕਿੰਨੇ ਚਿਰ ਹੋ ਗਏ ਮਾਲੀ? ਇਹ ਪਹਿਲੀ ਮਾਲੀ ਹੈ ਜੀ ਇਹਨਾਂ ਦੀ?
ਹਾਂਜੀ।
ਇਹ ਪਹਿਲੀ, ਹਾਂਜੀ। ਉਹ ਕੱਟਾ, ਉਹ ਮੰਗਾਈਂ ਕੱਟਾ ਇੱਧਰ ਨੂੰ। ਸੁੱਕਾ ਹੀ ਕੰਮ।
ਸੁੱਕਾ ਹੀ ਆ।
ਚਲੋ ਬਈ ਆ ਜਾ। ਹੋਰ ਵੀ ਵਿਖਾ ਦਿੰਦੇ ਤੁਹਾਨੂੰ ਜਾਨਵਰ, ਚੈੱਕ ਕਰੋ। ਆਹ ਵੀ ਕੱਟੀ ਦੇਖੋ, ਦੇਖ ਸਕਦੇ ਜਾਨਵਰ ਤੁਸੀਂ, ਚੰਗੇ ਆ। ਕੁਆਲਟੀਆਂ ਦੇਖੋ ਮੱਝਾਂ ਦੇ ਵਿੱਚ। ਆਹ ਦੇਖੋ ਮੈਂਹ ਕਿੱਡੀ ਵਧੀਆ ਟੌਪ ਦੀ ਮੈਂਹ ਆ ਇਹ ਵੀ। ਤੇ ਹੋਰ ਵੀ ਚੰਗੇ ਚੰਗੇ ਜਾਨਵਰ ਆ ਭਰਾ। ਇੱਕ ਆਹ ਮਾਲੀ ਆਉਂਦਾ, ਇਹ ਲੱਗ ਗਿਆ ਮੱਝਾਂ ਲਾਉਣ?
ਹਾਂ, ਇਹ ਲਾਉਂਦਾ ਵਾ।
ਇਹ ਲਾਉਂਦਾ, ਇਹਦੇ ਆਏ ਬੱਚੇ ਬੁੱਚੇ?
ਹਾਂ।
ਪੈਰਾਂ ਤੋਂ ਰਿਹਾ। ਦੇਖ ਲਓ ਜੀ ਆ ਇਹ। ਅੱਛਾ, ਉਹ ਦੂਜੇ ਸਾਹਨ ਦਾ ਘਰ ਵਾਲੇ ਦਾ ਹੈ। ਠੀਕ ਹੈ ਜੀ।
ਤੇ ਬਾਕੀ ਉਹ ਇਹਦੀਆਂ ਭੈਣਾਂ ਝੋਟੀਆਂ ਉਹਦੇ ਪੂਰੀ।
ਅੱਛਾ, ਇਹਦੀ ਭੈਣ?
ਹਾਂ, ਨੀਲੀ ਚ ਪੈ ਜਾਂਦੀ ਹੈ।
ਹਾਂ, ਬੂਰੀ ਨੀਲੀ।
ਹਾਂਜੀ, ਬੂਰੀ।
ਇਹ ਪਹਿਲਣ ਆ?
ਚਲੋ।
ਇਹ ਪਹਿਲਣ ਆ?
ਪਹਿਲਣ।
ਠੀਕ ਆ। ਹੋਰ ਇਹਦੀ ਭੈਣ ਕੋਈ ਸੂਣ ਵਾਲੀ?
ਇੱਕ ਉਹ ਸੂਈ, ਉਹ ਜਾਂਦੀ ਹੈ।
ਇੱਕ ਉਹ ਸੂਈਆਂ ਹੈ।
ਅੱਛਾ, ਉਹ ਜਾਂਦੀ। ਠੀਕ ਆ। ਚੰਗੇ ਜਾਨਵਰ, ਸੋਹਣੇ ਆ ਜਾਨਵਰ ਸਾਰੇ ਤੇਰੇ। ਬਹੁਤ ਵਧੀਆ ਲੱਗਿਆ ਦੇਖ ਕੇ ਜਾਨਵਰ ਤੁਹਾਡੇ ਭਰਾ। ਚੰਗੀ ਕੁਆਲਿਟੀ ਦੇ ਜਾਨਵਰ ਆ, ਦੇਖ ਸਕਦੇ ਹੋ ਤੁਸੀਂ ਮਾਲੀ।
ਜਿਹੜੀ ਮੱਝ ਦਾ ਹੋਊਗੀ ਬੱਲੀ ਬੱਲੀ ਕਿੱਥੇ?
ਤੇ
ਇੱਕ ਹੋਰ ਹੈਗੀ ਨੀਲੀ ਰੰਗ ਦੀ ਮੱਝ।
ਕੁਆਲਿਟੀ ਦੇਖ ਸਕਦੇ ਹੋ ਤੁਸੀਂ ਜਾਨਵਰਾਂ ਦੇ ਵਿੱਚ, ਚੰਗੇ ਜਾਨਵਰ ਆ। ਵੇਖੋ, ਇੱਕ ਮੈਂਹ ਜਾਂਦੀ ਵੀ ਬਹੁਤ ਸੋਹਣੀ।
ਚੈੱਕ ਕਰੋ ਤੇ ਚੈੱਕ ਕਰ ਸਕਦੇ ਮਾਲੀ ਨੂੰ।
ਹਾਂ।
ਤੇ ਨਾਲ ਤੁਸੀਂ ਜਾਣਦੇ ਹੀ ਆ ਆਪਣੇ ਭਰਾ ਨੂੰ, ਬਾਈ ਜਕੂਬ ਅਲੀ, ਤੇ ਬਾਈ ਨਾਲ ਕਰਦੇ ਥੋੜ੍ਹੀ ਜਿਹੀ ਗੱਲਬਾਤ। ਤੇ ਬਾਈ, ਕੀ ਹਾਲ ਹੈ ਜੀ?
ਠੀਕ ਠਾਕ ਜੀ।
ਹੋਰ ਠੀਕ ਠਾਕ ਹੋ?
ਵਧੀਆ।
ਬਾਈ, ਫਿਰ ਇਹ ਮਤਲਬ ਕਿ ਪੁਰਾਣਾ ਬਲੱਡ ਲਾਈਨ ਨਾ ਕੋਈ, ਜਾਨਵਰ ਚੰਗੇ ਸਾਰੇ?
ਚੰਗੇ ਚੰਗੇ, ਬਹੁਤ ਵਧੀਆ।
ਪੁਰਾਣੇ ਜਾਨਵਰ ਆ, ਹਨਾ?
ਘਾਹ ਘੂਹ ਤੇ ਯਾਰ 10-12 ਕਿਲੋ, 13 ਕਿਲੋ ਦੁੱਧ ਦੇਈ ਜਾਂਦੀਆਂ ਸੀ, ਕਿਹੜੇ ਵੰਡ ਖਲ ਪੇੜਾ ਪਾਉਂਦੇ ਆ।
ਹਾਂ, ਤੇ ਚੰਗੇ ਵਧੀਆ ਲੱਗੇ ਜਾਨਵਰ, ਮਤਲਬ ਕਿ ਕੁਆਲਿਟੀ। ਬਾਕੀ ਇਹ ਗੱਲ ਹੈਗੀ ਆ ਵੀ ਜਿਹੜਾ ਭਰਾ ਹੋਣੀ ਮਿਹਨਤ ਬਹੁਤ ਕਰਦੇ ਆ ਤੇ ਚਲੋ ਮਿਹਨਤ ਦੇ ਨਾਲ ਐਂ ਆ ਵੀ ਜਿਹੜਾ ਮੁੱਲ ਜਿਹੜਾ ਮੁੜੀ ਜਾਂਦਾ ਤੇ ਜਾਨਵਰ ਜਿਹੜੇ ਗਾਂਹ ਚੰਗੇ ਤਿਆਰ ਹੋਈ ਜਾਂਦੇ ਆ। ਜਿਹੜਾ ਆਪਣੀ ਪੁਰਾਣੀ ਵਿਰਾਸਤ ਦੀ ਜਿਹੜੀ ਬਰੀਡ ਆ ਨੀਲੀ ਰਾਵੀ, ਆਪਣੇ ਬਜ਼ੁਰਗਾਂ ਵੇਲੇ ਦੀ, ਉਹ ਭਰਾ ਹੋਣੀ ਪੁਰਾਣੇ ਝੋਟੇ ਲਿਆ ਕੇ ਜਿਹੜੇ ਐਂ ਹੀ ਗੁੱਜਰ ਭਰਾ ਆਪਣੀ ਬਰੀਡ ਬਚਾਈ ਆਉਂਦੇ ਆ। ਤੇ ਹੁਣ ਜਿਹੜੇ ਜ਼ਿਮੀਂਦਾਰ ਭਰਾ ਵੀ ਇਸ ਦੇ ਉੱਤੇ ਪੂਰਾ ਫੋਕਸ ਕਰਦੇ ਪਏ ਆ ਤੇ ਜਿਹੜੇ ਵੀ ਬਰੀਡ ਦੇ ਉੱਤੇ ਕੰਮ ਕਰਦੇ ਉਹਨਾਂ ਦਾ ਬਈ ਤਹਿ ਦਿਲੋਂ ਧੰਨਵਾਦ ਚੈਨਲ ਵੱਲੋਂ। ਤੇ ਤੁਸੀਂ ਚੈਨਲ ਨੂੰ ਹਰ ਟਾਈਮ ਇੰਨਾ ਪਿਆਰ ਦਿੰਦੇ ਹੋ ਤੇ ਤੁਹਾਡਾ ਵੀ ਬਹੁਤ ਧੰਨਵਾਦ। ਤੇ ਐ ਇਸ ਤਰ੍ਹਾਂ ਹੀ ਤੁਹਾਨੂੰ ਨਵੀਆਂ ਨਵੀਆਂ ਤੇ ਚੰਗੀਆਂ ਚੰਗੀਆਂ ਵੀਡੀਓ ਵਿਖਾਉਂਦੇ ਰਵਾਂਗੇ। ਤੇ ਜਦੋਂ ਬਾਈ ਦਾ ਮਾਲ ਚਲਾ ਗਿਆ ਸਿਆਲ 'ਚ ਡੇਰੇ ਤੇ, ਉਦੋਂ ਫਿਰ ਇੱਕ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਮੱਝਾਂ ਸੂ ਪੈਣੀਆਂ।
ਨਾਲੇ ਮਾਲ ਸੂਗਾ। ਤੇ ਬਾਈ ਧੰਨਵਾਦ ਤੁਹਾਡਾ ਬਹੁਤ, ਮਿਹਰਬਾਨੀ।